ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Ajit Slai kdai channel ਵਿੱਚ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਇੱਕ ਸਿਲਾਈ ਨਾਲ ਲੈਸ ਆਪਾਂ ਕਿਸ ਤਰ੍ਹਾਂ ਲਗਾ ਸਕਦੇ ਹਾਂ ਅਤੇ ਦੋ ਸਿਲਾਈਆਂ ਨਾਲ ਕਿਸ ਤਰ੍ਹਾਂ ਲੱਗਦੀ ਹੈ। ਪਹਿਲਾਂ ਆਪਾਂ ਤੁਹਾਨੂੰ ਦੱਸਾਂਗੇ ਕਿ ਇੱਕ ਸਿਲਾਈ ਨਾਲ ਲੈਸ ਆਪਾਂ ਕਿਸ ਤਰ੍ਹਾਂ ਲਗਾ ਸਕਦੇ ਹਾਂ। ਇਹ ਆਪਣੇ ਕੋਲੇ ਕੱਪੜਾ ਹੈ, ਲੈਸ ਹੈ। ਪਹਿਲਾਂ ਆਪਾਂ ਪ੍ਰੈਸ ਨਾਲ ਇਸ ਤਰ੍ਹਾਂ ਭਾਣ ਪਾ ਲੈਣੀ ਹੈ। ਭਾਣ ਪਾ ਕੇ ਆਪਾਂ ਭਾਣ ਦੇ ਉੱਪਰ ਇਸ ਤਰ੍ਹਾਂ ਉਲਟੀ ਕਰਕੇ ਲੈਸ ਰੱਖਣੀ ਹੈ। ਕੱਪੜਾ ਆਪਾਂ ਸਿੱਧਾ ਸਿੱਧੀ ਸਾਈਡ ਲੈਣੀ ਹੈ ਕੱਪੜੇ ਦੀ, ਲੈਸ ਦੀ ਉਲਟੀ ਸਾਈਡ ਲੈਣੀ ਹੈ। ਆ ਦੇਖੋ, ਆਪਾਂ ਭਾਣ ਦੇ ਉੱਪਰ ਉਲਟੀ ਕਰਕੇ ਲੈਸ ਰੱਖੀ ਹੋਈ ਹੈ ਤੇ ਕੱਪੜੇ ਦੀ ਸਿੱਧੀ ਸਾਈਡ ਲਈ ਹੈ। ਬਾਅਦ ਵਿੱਚ ਆਪਾਂ ਇਹਨੂੰ ਸਾਈਡ ਤੋਂ ਇਸ ਤਰ੍ਹਾਂ ਫੋਲਡ ਕਰਕੇ ਇਸ ਤਰ੍ਹਾਂ ਲੈਸ ਦੇ ਇੱਕ ਸਾਈਡ ਦੇ ਉੱਪਰ ਰੱਖਣਾ ਹੈ ਅਤੇ ਇਸ ਤਰ੍ਹਾਂ ਇੱਕ ਸਿਲਾਈ ਲਗਾ ਦੇਣੀ ਹੈ। ਇਹ ਆਪਾਂ ਇੱਕ ਸਿਲਾਈ ਨਾਲ ਲੈਸ ਇਸ ਤਰ੍ਹਾਂ ਲਗਾਈ ਹੈ, ਇਸ ਤਰ੍ਹਾਂ ਆ ਦੇਖੋ। ਹੁਣ ਆਪਾਂ ਤੁਹਾਨੂੰ ਦੱਸਾਂਗੇ ਕਿ ਦੋ ਸਿਲਾਈਆਂ ਨਾਲ ਲੈਸ ਕਿਸ ਤਰ੍ਹਾਂ ਲਗਾ ਜਾਂਦੀ ਹੈ। ਇਹ ਆਪਣੇ ਕੋਲ ਕੱਪੜਾ ਹੈ, ਇਸ ਤਰ੍ਹਾਂ ਲੈਸ ਹੈ। ਉਸੇ ਤਰ੍ਹਾਂ ਪਹਿਲਾਂ ਆਪਾਂ ਇਸ ਤਰ੍ਹਾਂ ਭਾਣ ਪਾ ਲੈਣੀ ਹੈ ਪ੍ਰੈਸ ਨਾਲ। ਇਸ ਤਰ੍ਹਾਂ ਭਾਣ ਪਾ ਕੇ ਆਪਾਂ ਕੱਪੜੇ ਨੂੰ ਇਸ ਤਰ੍ਹਾਂ ਰੱਖਣਾ ਸਿੱਧਾ, ਲੈਸ ਉਲਟੀ ਕਰਕੇ ਪਹਿਲਾਂ ਆਪਾਂ ਲੈਸ ਦੇ ਉੱਪਰ ਸਿਲਾਈ ਲਗਾਉਣੀ ਹੈ। ਫਿਰ ਆਪਾਂ ਕੱਪੜੇ ਨੂੰ ਇਸ ਤਰ੍ਹਾਂ ਫੋਲਡ ਕਰਕੇ ਦੂਸਰੀ ਸੀਨ ਲਗਾਉਣੀ ਹੈ ਇਸ ਤਰ੍ਹਾਂ।
ਇਸ ਤਰ੍ਹਾਂ ਆਪਾਂ ਦੋ ਸਿਲਾਈਆਂ ਨਾਲ ਵੀ ਇਸ ਲੈਸ ਨੂੰ ਲਗਾ ਸਕਦੇ ਹਾਂ। ਇਸ ਤਰ੍ਹਾਂ ਫੋਲਡ ਕੀਤਾ। ਬਹੁਤ ਸੌਖੇ ਤਰੀਕੇ ਨਾਲ ਇਸ ਤਰ੍ਹਾਂ ਲੈਸ ਲਗਾਈ ਜਾ ਸਕਦੀ ਹੈ। ਜੇ ਤੁਸੀਂ ਇਸ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਲਾਈਕ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।